ਤਾਂ ਦੋਸਤੋ, ਹੁਣ ਆਪਾਂ ਫ੍ਰੀ ਹੋ ਗਏ ਹਾਂ, ਮੰਮਾ ਸਾਡੇ ਨਹਾ ਲਏ ਨੇ ਤੇ ਰੀਤਾ ਸਾਡਾ ਤਿਆਰ ਹੋ ਗਿਆ ਵਾ।
ਅੱਜ ਸਾਡਾ ਹੁਣ ਨਹਾਉਣ ਦਾ ਟਾਈਮ ਲੱਗਿਆ ਸਾਰੀ ਦਿਹਾੜੀ
ਤਾਂ
ਮੰਮਾ
ਅੱਜ।
ਚਲੋ, ਉਹ ਗੱਲ ਤਾਂ ਵੱਖਰੀ। ਤਾਂ ਦੋਸਤੋ, ਸਭ ਤੋਂ ਵੱਡੀ ਖੁਸ਼ਖਬਰੀ, ਆਪਣੇ ਘਰੇ ਆਈ ਹੈ ਛੋਟੀ ਭੈਣ। ਤਾਂ
ਰੌਣਕ।
ਹਾਂ
ਓਏ, ਨਾਮ ਕਿੰਨਾ ਸੋਹਣਾ, ਉਹਨਾਂ ਨੂੰ ਆਈਡੀਆ ਦੇ, ਮੈਂ ਰੌਣਕ ਰੱਖ ਦੋ।
ਹਾਂ
ਜੇ ਆਪ ਹੋਏ ਤਾਂ ਰੌਣਕ ਕੌਰ ਰੱਖ ਦਿਓ।
ਇੱਕ ਮਿੰਟ ਰੁਕ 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 ਰੁਕ।
ਰੌਣਕ ਕੌਰ ਦੌਧਰੀਆ।
ਜੇ ਬੀ ਤੋਂ ਜੇ ਬੀ ਤੋਂ ਹੋਏ ਤਾਂ ਬਰਕਤ ਕੌਰ।
ਦੋਸਤੋ, ਸੋਹਣਾ ਨਾਮ ਆ। ਈ ਤਾਂ ਹੋਇਆ ਤਾਂ ਇਲਾਹੀ ਕੌਰ ਕਿ ਇਬਾਦਤ।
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 ਇਹਨੇ ਨਾਮ ਦੱਸਤਿਆ, ਕੁੜੀ ਦਾ ਨਾਮ ਰੱਖ ਲਓ।
ਐਡੇ ਘੈਂਟ ਘੈਂਟ ਨਾਮ ਦੱਸਣ ਵਾਲੇ ਟੌਪ ਟੌਪ ਦੇ
ਨਾਲੇ ਟ੍ਰੈਂਡਿੰਗ।
ਸਾਲਾ ਟ੍ਰੈਂਡਿੰਗ।
ਹੂੰ।
ਤੁਸੀਂ ਕੀ ਕਰਦੇ ਵੇ ਅੰਮਾ?
ਯਾਰ, ਜਿਹੜਾ ਉਹਦੇ ਨਾਨੀ ਨੇ ਸੂਟ ਨਹੀਂ ਦਿੱਤਾ ਸੀ।
ਆ ਪਈ ਆ।
ਸਮੂਹ ਚੱਲੇ, ਸਮੂਹ ਚੱਲੇ।
ਉਹ ਨਹੀਂ, ਉਹ ਤਾਂ ਸੂਟ ਆ ਜਿਹੜਾ ਨਾਨੀ ਨੇ ਦੇਣਾ ਸੀ।
ਅੰਮਾ, ਆ ਗਿਆ, ਆ ਗਿਆ, ਆ ਪਿੱਛੇ ਕਰੋ, ਆ ਗਿਆ ਆਇਆ।
ਓਏ ਖੜ ਜਾ ਯਾਰ, ਆ ਦੇ ਪਈ, ਦੇਖਿਆ? ਮੈਂ ਕਹੀ ਜਾਨੀ ਆ,
ਜਾ ਬਾਹਰ ਆਇਆ ਕੋਈ।
ਨਹੀਂ ਨਹੀਂ ਕੋਈ।
ਮੈਂ ਕਹੀ ਜਾਨੀ ਆ ਵੀ ਚੁੰਨੀ ਕਿਤੇ ਰੀਤ ਹੈ, ਉਹਦੇ ਵਿੱਚ ਹੀ ਆ ਲਿਫਾਫੇ ਦੇ।
ਚੱਲ ਬੁਟੀਕ ਤੇ ਵੀ ਜਾ ਕੇ ਆਉਂਦੇ,
ਹੁਣ ਫਿਰ ਤੁਸੀਂ ਕੀ ਕਰਨੀ ਆ?
ਭਰਾਵਾ, ਗੁੰਮ ਗਈ ਸੀਗੀ ਇਹ ਚੁੰਨੀ,
ਤੁਹਾਨੂੰ
ਬੁਟੀਕ ਤੇ ਵੀ ਜਾ ਕੇ
ਪਰ
ਟੈਨਸ਼ਨ ਸੀਗੀ
ਆਉਂਦੇ
ਮੇਰਾ ਆਈਡੀਆ ਸਹੀ ਸੀ। ਮੈਂ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਜਦੋਂ ਅੱਖ ਖੁੱਲ ਜਾਂਦੀ ਮੇਰੀ ਚੁੰਨੀ ਕਿੱਥੇ ਆ।
ਹੈ? ਇੰਨੀ ਭੈੜੀ ਹੈ
ਹੋਰ ਅਜੇ ਸੂਟ ਨਹੀਂ ਪਾਇਆ, ਅਜੇ ਬੁਟੀਕ ਤੇ ਪਿਆ ਇਹਦੇ ਨਾਲ ਦਾ ਸੂਟ। ਸੂਟ ਫੜ ਕੇ ਲਿਆਉਂਗੀ ਤੇ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਤੇ ਪਾ ਕੇ ਜਾਊਂਗੀ।
ਇਹ? ਮਨ ਤੇ ਚੁਪਹਿਰਾ ਸਾਹਿਬ ਦਾ ਚਾਈ ਚੜਨ। ਇੱਧਰ ਖਾਈ, ਥੱਲੇ ਪੱਕਾ ਹੱਸਦਾ ਹੁਣ। ਇੱਧਰ ਦੇਖ, ਇੱਧਰ। ਉਹਦਾ ਬਾਲ ਫੇਰ ਆ ਕੇ ਭੂਤ ਹੀ ਲੱਗਿਆ ਆ ਦੇ।
ਇਹ ਲੈ ਭਾਈ, ਭੂਤਾਂ ਸੀ ਤਾਂ ਭੂਤਾਂ ਨੂੰ ਵੀ ਭੈੜੇ ਆ।
ਉਹ ਕੀ ਪਿਆ? ਉਹ ਕੀ ਪਿਆ?
ਛੱਡ ਦੇ।
ਉਹ ਕੀ ਪਿਆ?
ਉਹ ਕੁਛ ਨਹੀਂ ਹੈਗਾ, ਤੂੰ ਬੰਦ ਕਰ।
ਫਰ ਫਰਨੈਲ ਦੀਆਂ ਗੋਲੀਆਂ।
ਆਹ ਕੱਪੜਾ ਸਹੀ ਕਰੀ ਉੱਥੇ ਥੱਲੇ ਡੱਬੇ। ਫਰਨੈਲ ਦੀਆਂ ਗੋਲੀਆਂ ਲਿਆ ਕੇ ਪਾ ਦੇ, ਲਿਆ ਦੇ। ਮੈਂ ਕਿੱਦਣ ਦੀ ਕਹੀ ਜਾਂਦੀ ਆ, ਫਰਨੈਲ ਮੁੱਕ ਗਈ ਆ ਕੱਪੜਿਆਂ ਚੋਂ।
ਹਾਏ, ਮੈਂ ਪੈਰ ਦੇ ਦਾ, ਹਾਏ ਪੈਰ ਦੇ ਦਾ।
ਚਲੋ ਚੱਲ ਫਿਰ ਦਾ ਫਿਰ।
दोस्तों, वो देखो, गुलाब पड़ा है उसके ऊपर।
ਛੱਡ ਪਰੇ ਹਟ।
ਮੋਮੋ।
ਹਾਏ ਗੁਲਾਬ ਕੌਰ, ਉਹ ਗੁਲਾਬ ਕੌਰ।
ਉਧਰ ਆਹ ਗੁਲਾਬ ਕਰ।
ਜੇ ਸਾਹਮਣੇ, ਜੇ ਮੇਰੇ ਸਾਹਮਣੇ ਬੂਟਾ ਵੀ ਹੁੰਦਾ, ਮੰਮਾ
ਗੁਲਾਬੋ।
ਹਾਂ,
ਬੂਟਾ ਕੌਰ
ਬੂਟੀ ਕੋਲ।
ਬੂਟੀ, ਫਿਰ ਕਹਿੰਦੇ ਬੂਟੀ ਗਾਲਾਂ ਕੱਢਦੀ,
ਬੂਟਾ ਬੂਟਾ ਸਿੰਘ ਹੁੰਦਾ ਵਾ।
ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਇਹ ਬੂਟੇ ਨੂੰ ਕਾਰ ਕਦੋਂ ਤੋਂ ਲੱਗਣ ਲੱਗ ਗਿਆ?
ਉਹ ਮਾਸੀ ਨੂੰ ਫੋਨ ਕਰੀ ਕਿ ਮਾਸੀ, ਅਸਾਂ ਦਿਨ ਬੈਠੇ ਨਾਮ ਸੋਚਦੇ ਪਏ, ਨਾਮ ਰੱਖਦਾ। ਅੰਮਾ, ਜਦੋਂ ਬੱਚੇ ਦਾ ਜਨਮ ਹੁੰਦਾ ਵਾ, ਉਹਦੇ ਬਰਥ ਸਰਟੀਫਿਕੇਟ ਉਹਦੀ ਬਣਦਾ ਵਾ ਨਾਲੋਂ ਨਾਲ?
ਹਾਂ, ਨਹੀਂ, ਉਦਾਂ ਉਹ ਇੱਕ ਰਿਪੋਰਟ ਕਾਰਡ ਜਿਹਾ ਜਿਵੇਂ ਬਣਦਾ ਹੁੰਦਾ ਵਾ, ਜਿਹੜਾ ਬਰਥ ਕਾਰਡ, ਹਾਂ, ਉਹਦੇ 'ਚ ਲਿਖਿਆ ਜਾਂਦਾ ਨਾਮ।
ਹਾਂ ਹਾਂ, ਵੀ ਬੱਚਾ ਜੰਮ ਗਿਆ। ਅੱਛਾ,
ਹੈਲੋ।
ਬਰਥ ਸਰਟੀਫਿਕੇਟ ਲਿਖਿਆ।
ਸਪੀਕਰ ਔਨ ਕਰ,
ਛੇ ਲੱਖ।
ਸਪੀਕਰ ਔਨ ਕਰ ਲੈ, ਔਨ ਕਰ ਲੈ।
ਇੱਕ ਮਿੰਟ। ਹੈਂ? ਅੱਛਾ, ਚੱਲ ਚੱਲ, ਮੈਂ ਘਰ ਜਾ ਕੇ ਫੋਨ ਕਰ ਦੇ ਫਿਰ, ਮਾਸੀ ਨੂੰ ਕਹਿ ਦੇ।
ਚੱਲ ਫਿਰ ਰਹਿਣ ਦੇ
ਹੂੰ, ਤੂੰ ਥੋੜੀ ਚੱਲੀ, ਮਾਸੀ ਨਹੀਂ ਚੱਲੇ ਆ।
ਹਾਂ ਠੀਕ।
ਹਮਾਰੇ ਏਸੀ ਕੰਮ ਨਹੀਂ ਕਰ ਰਿਹਾ।
ਭਰਾਵਾ, ਅੱਜ ਗਰਮੀ ਬਾਹਲੀ ਆ।
ਦੋਸਤ, ਬਾਹਰ ਕੋਈ ਆਇਆ, ਪਤਾ ਨਹੀਂ ਕੌਣ ਆਇਆ। ਬੰਦੇ ਦਾ ਦੇਖੇ ਦੇਖੀ ਦੋਸਤੋ, ਮੰਮਾ ਤੇ ਰੀਤਾ ਹੁਣ ਚੱਲੇ ਨੇ। ਰੀਤੇ, ਬਾਹਰ ਤਾਂ ਜਾ। ਸਾਡਾ ਆਯੂਸ਼ ਭਾ ਉਹ ਬੈਠਾ ਤੇ ਚਲੋ ਦੋਸਤੋ, ਇਸ vlog ਦੇ ਇੱਥੇ।
Hello guys, bye bye guys,
ਹਾਂ, ਐਡੀ ਜ਼ੋਰ ਦੀ ਹੱਥ ਲਾਇਆ, ਪੱਖਾ ਚੱਲ ਗਿਆ ਸੀ।
bye bye guys, bye bye guys, bye bye guys.
ਤਾਂ
ਉਹ ਅਸੀਂ ਹੁਣ ਚੱਲੇ ਆ ਮਾੜਾ ਜਿਹਾ ਕੰਮ, ਸਮਾਨ ਸਮੂਨ ਲੈਣ।
ਆਉਣ ਜਾਉਣ ਚਾਹ ਬਣਾ ਕੇ
ਉਦਾਂ ਫੜਨਾ ਵੀਰੇ, ਉਦਾਂ।
ਇੱਦਾਂ ਬੜਾ ਵਰ ਉਧਰ ਵਲੌਗ ਤੁਸੀਂ ਬਣਾਉਂਦੇ ਹੋ, ਮੈਂ ਥੋੜੀ ਬਣਾਉਂਦਾ ਵਾਂ ਯਾਰ।
ਹਾਂ, ਇਦਾਂ ਵੀਰੇ।
ਸਟਾਰਟ ਤਾਂ ਕਰਕੇ ਦੱਸ ਦੋ।
ਸਟਾਰਟ ਹੈ, ਸਟਾਰਟ ਹੈ, ਸਟਾਰਟ ਹੈ।
ਸਟਾਰਟ ਕਰਨਾ
ਅਰੇ ਬਾਬਾ,
ਬਾਈ ਵਲੌਗ ਬਣਾਉਣਾ,
ਵੀਰੇ, ਫੋਨ ਇੱਦਾਂ ਫੜ ਕੇ ਰੱਖੀ ਮੜ ਜੇ ਵੀ ਇੱਧਰ ਉੱਧਰ ਨਾ ਕਰੀ।
ਇਹਦੇ ਚਪੇੜਾਂ ਪੈਣੀਆਂ ਬਸ, ਸਾਰੀਆਂ ਆਉਣੀਆਂ ਚਾਹੀਦੀਆਂ ਨੇ ਵਲੌਗ 'ਚ।
ਬਾਹਰ ਕੋਈ ਚੱਕਰ ਨਹੀਂ, ਮੈਂ ਵੀ ਨਾਲ ਹੀ ਮਾਰੂੰਗਾ।
ਆ ਚੱਪਲਾਂ ਬੰਦ ਦੇਖ, ਖਾਣੀਆਂ ਨੇ।
ਆਹ ਰਿਸ਼ਤੇ ਨੇ ਚੱਪਲਾਂ ਲਿਆ ਕੇ ਦੇਖ, ਸੋਹਣੀਆਂ ਨੇ, ਦੇਖ ਲੈ ਸੋਹਣੀਆਂ ਨੇ।
ਕੀ ਬਾਤ ਹੈ, ਕੀ ਬਾਤ ਹੈ।
ਮੰਮੀ ਯਾਰ, ਫੜ ਲਾ।
ਯਾਰ ਕੀ ਯਾਰ,
ਫੜ ਲਿਆ, ਫੜ ਲਿਆ।
ਫੜ ਕੇ ਰੱਖੀ ਇੱਕ ਮਿੰਟ, ਫੜ ਕੇ ਰੱਖੀ, ਫੜ ਕੇ ਰੱਖੀ, ਇੱਕ ਮਿੰਟ, ਫੜ ਕੇ ਰੱਖੀ।
ਓਏ
ਮੈਂ ਵੀ ਇੱਧਰ ਘੁੰਮ ਜਾਂਦਾ ਲੋ।
ਐਂ ਘੁੰਮ ਜਾਂਦਾ ਕਹਿੰਦਾ।
ਉੱਥੇ ਡੀਦੀ ਓਏ,
ਹੈਲੋ।
ਓਏ ਹੋਏ
ਹਾਂ,
ਗਾਇਸ, ਮੇਰੇ ਲਈ ਕੱਪੜੇ ਆਏ हैं।
ਆਏ ਹੈ।
ਆਏ ਨਹੀਂ ਲਿਆਏ ਹੈ।
ਆ ਟੀ-ਸ਼ਰਟ।
ਉਹ ਏਡੀ ਖੁੱਲੀ
ਤੂੰ ਮੈਂ ਕਿਹਾ ਅੱਡੇ ਅੱਡੇ ਪਾਣਾ ਵਾ।
ਇਹ ਕਹਿੰਦੀ ਵੱਡੀਆਂ ਹੀ ਪਾਉਂਦਾ ਉਹ।
ਨਾ ਉਹ ਓਵਰ ਸਾਈਜ਼ ਦੀ ਪਾਣਾ ਵਾ।
ਗਾਇਸ, ਇਨ ਕੱਪੜੇ ਮਿਲੇ ਆ।
ਗਾਇਸ, ਮੇਰੇ ਕੱਪੜੇ ਮਿਲੇ ਆ,
ਮੈਨੂੰ thank you ਕਰ, ਮੈਂ ਲੈ ਕੇ ਦਿੱਤੇ ਆ।
ਲੈ ਆਹ ਬੜਾ ਨਾ ਕੰਮ ਦੀ ਚੀਜ਼
ਰਿਸ਼ਤੇ ਲਿਆ ਕੇ ਦਿੱਤੇ ਆ ਸੱਚੀ।
ਆ
ਲੈ,
ਇਹ ਕਿੱਥੋਂ ਲਿਆਂਦੇ ਆ?
ਮੰਮਾ ਦੇਖ ਲੱਗੇ।
ਉਹੀ ਏ ਟੂ ਜ਼ੈਡ ਵਾਲੇ ਤੋਂ।
A to Z।
ਉੱਥੇ ਦਾ ਭਰਾ ਬੈਠਦਾ ਹੁਣ ਉੱਥੇ।
ਹੁਣ ਉਹਦਾ ਭਰਾ ਆ ਗਿਆ ਉੱਥੇ।
ਅੱਛਾ, thank you, thank you.
ਆਹ ਕੀ ਸੀ?
ਬਹੁਤ
ਪੈਰੀ ਹੱਥ ਲਾਏ ਕਿ ਕੀ ਲਾਏ ਆ? ਪ੍ਰੋਪਰ ਲਾਣ।
ਹਾਂ, ਸ਼ੁਕਰ ਹੈ, ਸ਼ੁਕਰ ਹੈ।
ਹਾਂ
ਮੰਮਾ।
ਚੱਲ ਇਸ ਬਹਾਨੇ, ਇਸੇ ਬਹਾਨੇ ਪੈਰੀ ਹੱਥ ਲੱਗੇ।
ਉਹ ਉਹਦੇ ਰਾਜੀ ਨੇ ਲੈ ਕੇ ਦਿੱਤੇ ਆ।
ਖਾਣੀਆਂ? ਹਾਂ,
ਚੱਲ ਚੱਲ, ਕੋਈ ਨਾ।
ਉਹ ਨਵੀਆਂ ਚੱਪਲਾਂ ਵੀ ਲੈ ਕੇ ਆਈ ਤੇਰੇ ਮਾਂ।
ਤਾਜੀ ਤਾਜੀ।
ਤੋਂ ਹੁਣ ਅਗਲਾ ਦਿਨ ਹੋ ਚੁੱਕਿਆ। ਜਿਹੜੇ ਮੰਮਾ ਨੇ ਰਾਤੀ ਮੈਨੂੰ ਕੱਪੜੇ ਗਿਫਟ ਕੀਤੇ ਸੀ, ਆਪਾਂ ਪਾ ਲਏ ਨੇ ਸਾਈਡ ਉੱਪਰੋਂ। ਦੇਖੋ ਦੋਸਤੋ, ਸੋਹਣੇ ਲੱਗਦੇ ਪਏ ਨੇ, ਬੈਗੀ ਬੈਗੀ ਵੱਡੇ ਵੱਡੇ ਕੱਪੜੇ। ਤਾਂ
ਆ ਟੀ-ਸ਼ਰਟ ਮਾੜੀ ਜੀ ਚੱਕ ਲਾ, ਉਹਦੇ ਚ ਟੰਗ ਜੇ ਲੈ।
ਗਾਈ ਇੱਕ ਬੂਟਾ ਵੀ ਐਮ ਰੋਡ ਲਾ।
ਨਾ ਵੀਰੇ, ਦੇਖੋ, ਬੈਗੀ ਕੱਪੜੇ ਕਹਿੰਦੇ ਨੇ ਬੈਗੀ। ਗਾਇਸ, ਜੋ ਮੈਨੂੰ ਫੋਲਡ ਹੀ ਕੱਪੜੇ ਪਸੰਦ ਆ।
ਮਾਂ ਦੇ ਚੱਪਲਾਂ ਸੋਹਣੀਆਂ ਲੱਗਦੀਆਂ ਨੇ ਨਾ ਜਰਾ।
ਤਾਂ ਗਾਇਸ, ਹੁਣ ਆਪਾਂ ਚੱਲੇ ਆ ਹਸਪੀਟਲ। ਹਸਪੀਟਲ ਕਿਉਂ ਚੱਲੇ ਆ, ਤੁਹਾਨੂੰ ਦੱਸਾਂਗੇ ਆਪਾਂ ਬਾਅਦ ਚੋਂ।
ਕਹਿੰਦੇ ਹੁਣ ਅਸੀਂ ਗਾਇਸ ਅੱਜ ਚੱਲੇ ਆ ਮਨਿੰਦਰ ਦੀ ਦੂਜੀ ਸੁੱਖ ਲਾਉਣ।
ਹਾਂ ਦੋਸਤ,
ਇਹਦੇ ਪਾਸ ਹੋਏ ਦੀਆਂ ਸੀ ਸੁੱਖਾ ਸੁੱਖਿਆ ਸੀ ਨਾ।
ਦੋਸਤੋ, ਰਾਤੀ ਮੈਨੂੰ ਸੁਪਨੇ ਚ ਆਇਆ ਵੀ ਗੁਰਦੁਆਰੇ ਇੰਨੀ ਸਾਰੀ ਦੇਗ ਗਈ, ਇੰਨੀ ਬੜੀ ਹੱਥਾਂ ਤੇ।
ਹਾਂ, ਇਹਨੂੰ ਇੰਨੀ ਸਾਰੀ ਦੇਗ ਦਿੱਤੀ, ਮਤਲਬ ਏਦਾਂ ਹੱਥਾਂ ਤੇ। ਕਹਿੰਦਾ ਮੈਨੂੰ ਬਾਬੇ ਨੇ ਇੰਨੀ ਸਾਰੀ ਦੇਗ ਦਿੱਤੀ। ਬਈ ਇਹ ਫੈਮਿਲੀ ਨਾਲ ਕਿਹਦੇ ਨਾਲ ਗਿਆ ਸੀ?
ਅਹ ਵਰਿੰਦਰ ਮਾਮੂ ਨਾਲ ਗਿਆ ਸੀ।
ਹੂੰ, ਵਰਿੰਦਰ ਮਾਮੂ ਨਾਲ ਇਹ ਗੁਰਦੁਆਰੇ ਗਿਆ ਸੀ।
ਹਾਂ, ਉੱਥੇ ਦਿੱਤੀ ਸੀ ਉਹਨਾਂ ਨੇ ਮੈਨੂੰ ਇੰਨੀ ਸਾਰੀ ਦੇਗ ਬਾਬਾ ਜੀ ਨੇ। ਪਤਾ ਪਤਾ ਕਿਹੜੇ ਗੁਰਦੁਆਰੇ?
ਮਾਮੂ ਨੂੰ ਪੁੱਛ ਲੈ ਕੋਈ ਸੁੱਖ ਤਾਂ ਨਹੀਂ ਸੁੱਖੀ ਹੈਗੀ। ਹਾਂ, ਉੱਥੇ ਤਾਂ ਸੱਚੀ ਬਾਬੇ ਬਹੁਤ ਦੇਗ ਦਿੰਦੇ।
ਰਾੜਾ ਸਾਹਿਬ, ਉੱਥੇ ਮਿਲੀ ਸੀ, ਉੱਥੇ ਮਿਲੀ ਸੀ।
ਅੰਮਾ ਨੇ ਚੱਪਲਾਂ ਸੋਹਣੀਆਂ ਲੱਗਦੀਆਂ ਮੈਂ ਯਾਰ। ਇੱਕ ਮੈਂ ਕੱਲ ਸੋਹਣੇ ਸੋਹਣੇ ਚੱਪਲਾਂ ਲੈ ਕੇ ਆਇਆ ਸੀਗਾ।
ਹੂੰ ਤਾਂ ਤਾਂ ਚਲੋ ਦੋਸਤੋ, ਹੁਣ ਮੈਂ ਚੱਲਾਂ ਗੱਡੀ ਮੋੜਨ।
ਬਹੁਤ ਸੌਫਟ ਆ ਤੇ ਕਿੱਥੇ ਪਿਆਰਾ।
ਗੱਡੀ ਮੋੜ ਕੇ ਆ ਕੇ ਫਿਰ ਤੁਹਾਨੂੰ ਮਿਲਦੇ ਆਂ। ਤਾਂ ਦੋਸਤੋ, ਹੁਣ ਆਪਾਂ ਚੱਲੇ ਆ, ਰੈਡੀ ਹੋ ਗਏ। ਦੋਸਤੋ, ਹੁਣ ਆਪਾਂ ਚੱਲੇ ਆਂ, ਆਪਾਂ ਰੈਡੀ ਹੋ ਗਏ ਆ। ਆਪਾਂ ਫੋਨ ਲਾਇਆ ਆਪਣੇ ਦੂਜੇ ਬੰਦੇ ਨੂੰ ਤਾਂ ਕਿ ਉਹ ਘਰ ਦੇ ਬਾਹਰ ਆ ਜਾਣ ਤੇ ਆਪਾਂ ਚੱਲੀਏ ਸੁੱਖ ਲਾਉਣ।
ਸੁੱਖ ਲਾਉਣ।
ਜਾਣਾ ਜ਼ਰੂਰੀ ਹੈ ਦੋਸਤੋ। ਅੰਮਾ, ਗੱਲ ਕਰੋ।
ਆ ਗੱਡੀ ਆ ਗਈ।
ਹੈਲੋ, ਹੋ ਗਏ ਤਿਆਰ?
ਲੈ, ਅਸੀਂ ਤਾਂ ਗੱਡੀ 'ਚ ਬੈਠੇ ਆ, ਸਾਨੂੰ ਤੁਸੀਂ ਰੌਲਾ ਪਾਇਆ ਹੋਇਆ, ਅਸੀਂ ਤਾਂ ਗੱਡੀ 'ਚ ਬੈਠੇ ਹੁਣ। ਆਂਦੀ ਨਹੀਂ ਕੀ, ਕਿੰਨਾ ਕੁ ਟਾਈਮ ਲੱਗੂ ਅਜੇ? ਨਹੀਂ, ਸਾਰੇ ਨਹਾ ਲਏ ਆ? ਨਹਾ ਲਏ ਸਾਰੇ?
ਚਲੋ ਦੋਸਤੋ, ਹੁਣ ਤੁਹਾਨੂੰ ਆਪਾਂ ਮਿਲਦੇ ਆ ਸਾਰਿਆਂ ਨੂੰ ਚੱਕ ਕੇ।
ਫੇਰ ਕੀ ਕਰਦੇ ਆ?
ਤਾਂ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਹੁਣ ਆਪਾਂ ਚੱਲੇ ਆ ਤੇ ਡੱਬਾ ਵੀ ਆਪਾਂ ਲੈ ਲਿਆ ਚੜਾਉਣ ਵਾਸਤੇ। Let's go. Guess guess ਕਰੋ ਕਿਹੜਾ ਗੁਰਦੁਆਰਾ ਸਾਹਿਬ?
ਪਤਾ ਹੀ ਹੈ ਸਾਰਿਆਂ ਨੂੰ।
ਗੈਸ ਕਰੋ ਨਾ, ਗੈਸ।
ਆਪਾਂ ਉਧਰ ਹੀ ਲਾਵਾਂਗੇ ਜੁੱਤੀਆਂ ਨਾ, ਬਹੁਤ ਗਰਮ ਹੋਊਗਾ ਨਾ।
ਹਾਂ, ਨਹੀਂ, ਇੱਥੇ ਲਾ ਦਿਓ।
ਆਹੋ, ਇੱਧਰ ਹੋ ਜਾ, ਬਾਬਾ ਜੀ ਤੇ ਗੱਡੀ ਆ।
ਉਹ ਤਾਂ ਚਲੋ ਦੋਸਤੋ, ਨਾਲ ਮੱਥਾ ਟੇਕ ਲਈਏ, ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਹਾਂ ਆਪਾਂ।
ਗਾਇਸ, ਅੱਜ ਮੈਂ ਦੇਖੋ ਕੰਡਕਟਰ ਸੀਟ ਤੇ ਬੈਠੀ ਆ। ਇੱਧਰ ਡਰਾਈਵਰ ਸਾਡਾ ਦੇਖੋ ਬਦਲ ਗਿਆ, ਇਹਨੂੰ ਅੱਜ ਰੋਡ ਤੇ ਪਹਿਲੇ ਦਿਨ ਗੱਡੀ ਫੜਾਈ ਹੈ।
ਗਾਇਸ ਯਾਰ, ਮੈਂ ਵਧੀਆ ਚਲਾ ਰਿਹਾ ਨਾ ਮੈਂ?
ਹਾਂ, ਚਲਾ ਤਾਂ ਵਧੀਆ ਰਿਹਾ ਵਾ, ਬਸ ਇਹਦਾ ਲਾਇਸੈਂਸ ਅਪਲਾਈ ਕਰਨਾ ਵਾ ਹੁਣ।
ਗਾਇਸ, ਪਹਿਲਾਂ ਮੈਨੂੰ ਪਤਾ ਨਹੀਂ ਸੀ ਆਸੇ ਪਾਸੇ ਵਾਲੇ ਸ਼ੀਸ਼ੇ 'ਚ ਵੀ ਦੇਖੀਦਾ ਵਾ।
ਹੂੰ ਨਾਲੇ ਤੂੰ ਹਾਰਨ ਮਾਰੀ ਜਾਣਾ, ਨਾਲੇ ਉਹਨੂੰ ਰਾਹ ਦੇਈ ਜਾਣਾ।
ਤਾਂ ਹੀ ਤਾਂ ਮੈਂ ਕਿਹਾ ਵੀ ਹਾਂ।
ਦੇਖੋ ਗਾਇਸ, ਗੱਡੀ ਚਲਾਉਂਦਾ ਵਾ।
ਆ ਪਾਈ ਬੈਠਾ ਟੀ-ਸ਼ਰਟ ਹੈ ਤੁਹਾਡੇ ਵਾਲੀ, ਤੁਹਾਡੇ ਵਾਲੀ ਨਹੀਂ, ਮਤਲਬ ਆਪਦੇ ਵਾਲੀ ਹੋਈ। ਹਾਂ, ਹਾਈਵੇ ਤੇ ਜਾ ਰਿਹਾ ਵਾ ਅੱਜ ਮੁੰਡਾ।
Okay okay, don't worry, don't worry.
ਚਲੋ ਗਾਇਸ, ਤੁਹਾਨੂੰ ਆਪਾਂ ਘਰੇ ਚੱਲ ਕੇ ਮਿਲਦੇ ਆਂ, ਬਾਏ ਬਾਏ।
ਸੀਟ ਬੈਲਟ ਲਾਈ ਆ।
ਦੋਸਤੋ, ਘਰੇ ਆਪਾਂ ਆ ਗਏ ਸੀ। ਘਰੇ ਆ ਕੇ ਸਾਡਾ ਸ਼ੁਭਦੀਪ ਆਇਆ,
ਸਿੱਧੂ ਮੂਸੇਵਾਲਾ,
ਇਹ ਸਿੱਧੂ ਮੂਸੇਵਾਲਾ ਆਇਆ।
ਸ਼ੁਭਦੀਪ ਸਿੰਘ ਹੈ। ਹੈਲੋ
ਚਾਹ
ਉਹ ਵੀ ਉਹਨਾਂ ਦਾ ਹੀ ਆ।
ਗਾਇਸ ਕਰਦੇ ਕਿ ਹੈਲੋ ਗਾਇਸ।
ਉਹ ਰੁਕ ਜਾ, ਚਾਹ ਪੀ ਲੈਂਦਾ ਮਸਾ। ਤੈਨੂੰ ਕੱਪ ਗਲਾਸ ਫੜਾ ਚਾਹ ਦਾ। ਗਾਇਸ, ਆ ਦੇਖੋ।
ਆਈਆ ਬਾਬੇ, ਗਲਾਸ ਦੇ ਲੈ ਤੂੰ, ਆਪ ਕੱਪ ਕੁੱਪ ਨਹੀਂ ਫੜਨੇ ਹੁੰਦੇ।
ਹਾਂ
ਹੁਣ ਤਾਂ ਕੱਪ ਨੂੰ ਆਇਆ ਹੁੰਦਾ,
ਗਲਾਸ
ਗਲਾਸ ਚ ਹੀ ਪੀਂਦਾ, ਕੱਪ ਕੁੱਪ ਚ ਨਹੀਂ।
ਆ ਕੱਪ ਆਏ ਸੁੱਟ ਵੀ ਸਕਦਾ ਵਾ, ਸਹੀ ਗੱਲ ਹੈ, ਗਲਾਸ ਘੁੱਟ ਕੇ ਫੜਿਆ ਹੈ।
ਹੁਣ ਤਾਂ ਕੱਪ ਨੂੰ ਆਏ ਹੁੰਦਾ ਹੁੰਦਾ।
ਇੱਕ ਬੰਦਾ ਸਾਡਾ ਇੱਧਰ ਵੀ ਬੈਠਾ ਹੈ,
ਹਾਂ ਜੀ,
ਇਹ ਸਸਤਾ ਹੈ।
ਵੱਡਾ ਮੂਸੇ ਵਾਲਾ।
ਇਹ ਸ਼ਰਮੀਲਾ ਵਾ। ਚਾਹ ਕਿੱਦਾਂ ਬਣੀ ਆ? ਸਵਾਦ ਬਣੀ ਆ?
ਚਾਹ ਸਵਾਦ ਹੈ ਪੁੱਤ? ਚਾਹ ਸਵਾਦ ਹੈ?
ਨਹੀਂ,
ਹੈ
ਸਵਾਦ ਆ।
ਕੁਛ ਕਹਿੰਦਾ ਵੇ।
ਗਰਮ ਲੱਗਦਾ।
ਗਮ ਹੈ। ਉਹ ਬਿਸਕੁਟ ਖਾਣਾ,
ਬਿਸਕੁਟ ਦਿਓ ਨਾਲ, ਸੁੱਕੀ ਚਾਹ ਪਿਆਈ ਜਾਂਦੇ।
ਹਾਂ।
ਤੁਹਾਨੂੰ ਪਤਾ ਨੀ ਰਿਸ਼ਤੇਦਾਰਾਂ ਨੂੰ ਚਾਹ ਨਾਲ ਬਿਸਕੁਟ ਦੇਈਦੇ ਆ।
ਬਿਸਕੁਟ ਖਾਣਾ। ਬਿਸਕੁਟ ਫੜਾਇਆ ਸੀ ਮੈਂ, ਫਿਰ ਫੜ ਕੇ ਰੱਖ ਲਿਆ। ਹਾਂ, ਬਾਲਾ ਸਿਆਣਾ, ਖਾ ਲੈ ਫਟਾਫਟ ਖਾ ਲੈ।
ਆਏ, ਵੈਰੀ ਗੁੱਡ।
ਹਾਏ।
ਗਿੱਲਾ ਕਿੱਧਰੋਂ ਹੋਇਆ, ਖਾਈ ਕਿੱਧਰੋਂ? ਲਿਆ ਪੁੱਤ, ਮੈਂ ਖਵਾ ਲਿਆ। ਪਾਪੇ ਦੀ ਵੀ ਚਾਚੀ ਆ, ਮੇਰੇ ਵੀ ਚਾਚੀ ਆ। ਕਰ, ਵੈਰੀ ਗੁੱਡ। ਖਾ ਜਾ, ਖਾ ਜਾ, ਖਾ ਜਾ, ਫੁੱਗ ਲਾ ਦੇਣਾ ਮੈਨੂੰ।
ਹੱਸ ਪਿਆ।
ਦੇਖਿਆ, ਹੱਸਦਾ ਦੇਖਿਆ। ਖਾ ਜਾ, ਖਾ ਜਾ, ਸਾਰਾ ਸਾਰਾ ਖਾ ਲੈ, ਸਾਰਾ ਸਾਰਾ। ਆ ਕਰ, ਆ ਆ ਕਰ। ਛੋਲੇ ਮੂੰਹ ਛੋਟਾ ਵਾ।
ਅੰਬਰ ਅੰਬਰ ਚੇਤਾ ਆ ਜਾਂਦਾ ਵੀ ਅੰਬਰ ਦਾ।
ਹਾਂ,
ਦੋ ਬਿਸਕੁਟ ਆ ਇੱਕ ਬਾਈਟ ਚ,
ਦੋ ਤਿੰਨ ਬਿਸਕੁਟ ਤਾਂ ਸਟਾਕ ਕਰ ਲੈਂਦਾ ਮੂੰਹ 'ਚ ਹੀ।
ਦੋਨੋਂ ਇੱਕੋ ਜਿਹੇ ਆ।
ਨਾ ਨੂਰ ਵੀ ਨੀ, ਨੂਰ ਵੀ ਨਹੀਂ ਬੋਲਦਾ।
ਖਾਣ ਪੀਣ ਦੇ ਮਾਮਲੇ 'ਚ ਦੋਨੇ ਇੱਕੋ ਜਿਹੇ ਲੱਗਦੇ ਮੈਨੂੰ।
ਨੂਰ ਇਹ ਤਾਂ ਹਜੇ ਫਿਰ ਵੀ ਮਾੜਾ ਮੋਟਾ ਉਹ ਹੈ, ਚੁਸਤ ਚਲਾਕ ਹੈਗਾ।
ਲੈ ਚਾਹ ਪੀ ਲਓ।
ਨੂਰ ਤਾਂ ਜਮਾ ਹੀ ਨਹੀਂ।
ਗਾਇਸ, ਸਾਰੇ ਨੁਸਖੇ ਮੰਮਾ ਦੇ ਇੱਧਰ ਹੀ ਜਾਂਦੇ ਆ।
ਜਿਹੜੀ ਮੰਮੀ ਰੋਜ਼ ਦਿਖਾ- ਦੱਸਦੀ ਆ ਵੀਡੀਓ 'ਚ।
ਹਾਂ, ਨੁਸਖੇ ਇੱਧਰੋਂ ਆਉਂਦੇ ਆ।
ਹੜਕੜੀ
ਮੈਂ ਕਿਹਾ ਮੈਨੂੰ ਤਾਂ ਫਟਕੜੀ ਨੇ ਹੀ ਫੇਮਸ ਕਰਤਾ।
ਮੇਨ ਮੇਨ ਡਾਇਰੈਕਟਰ ਇਹ ਹੈ।
ਹਾਂ ਯਾਰ, ਡਾਕਟਰ ਹੀ ਇੱਧਰ ਹੀ।
ਇੰਨੀ ਵੀਡੀਓ ਚੱਲ ਗਈ ਇੱਕ ਮਿਲੀਅਨ ਤੇ ਥੋੜੀ ਆ।
ਉਹ ਮਿਲੀਅਨ ਤੋਂ ਪਲੱਸ ਦੂਜੀ ਆ, ਇੱਕ ਹੋਰ ਪਾਈ ਆ ਤੇ ਉਹ ਵੀ ਬਹੁਤ ਚੱਲ ਗਈ।
ਮਿਲੀਅਨ ਉਹ ਅੱਜ ਵਾਲੀ ਆ, ਉਹ ਜਿਹੜੀ ਪਹਿਲਾਂ ਵਾਲੀ ਆ, ਉਹ ਇੰਨੀ ਚੱਲ ਗਈ ਥੋੜੀ।
ਹਾਂ
ਉਹ ਵਰਿੰਦਰ ਦਾ ਨਹੀਂ ਮਿਲਦਾ ਹਨਾ।
ਨਹੀਂ, ਜੇ ਜੇ ਕਿਸੇ ਨੂੰ ਉਹ ਕਰਦਾ ਹੋਊਗਾ ਤਾਂ ਹੀ ਆਂਟੀ ਇੰਨੀ ਚੱਲੀ ਹੈ।
ਹਾਂ,
ਕਰਦਾ ਤਾਂ ਹੈਗੀਆਂ ਹੈ ਪਹਿਲਾਂ ਵਾਲੀਆਂ ਚੀਜ਼ਾਂ।
ਪਹਿਲਾਂ ਤਾਂ ਮੇਰੇ ਤੇ ਉਹ ਕੰਮ ਕਰਿਆ। ਕੱਲ ਮੈਂ ਡਾਕਟਰ ਨੂੰ ਵੀ ਦੱਸ ਕੇ ਆਈ, ਮੈਂ ਕਿਹਾ ਤੁਹਾਡੇ ਸਾਰੇ ਜਣੇ ਚਲਾ ਲਓ।
ਹਾਂਜੀ
ਕਹਿੰਦਾ ਤੁਸੀਂ ਕਿੱਥੋਂ ਸਿੱਖਿਆ? ਮੈਂ ਕਿਹਾ ਮੈਂ ਵੀ ਲਾਇਆ ਸੀ, ਮੇਰੇ ਠੀਕ ਕਹਿੰਦਾ ਹਾਂ, ਤੁਹਾਡੇ ਮੈਂ ਵੀ ਦੇਖਿਆ।
ਦੋਸਤੋ, ਚਲੋ ਹੁਣ ਗੱਲ ਕਰਦੇ ਵੀ ਤੁਹਾਨੂੰ ਮਿਲਦੇ ਆ।
ਕਹਿੰਦਾ ਆ ਪੱਗ ਬੰਨ ਹੋਣ ਡਈ ਆ, ਦੇਖ ਲਓ ਗਾਇਸ, ਬੰਨੀ ਨਹੀਂ ਜਾਂਦੀ ਕਿ ਕਿੱਧਰ ਮੂੰਹ ਕਰਿਆ ਵਾ ਯਾਰ ਤੂੰ।
ਸਿੱਧਾ ਕਰ ਲਓ,
ਮੇਰੇ ਵੱਲ,
ਉਧਰ ਵੀਰੇ ਲਈ ਮੂੰਹ ਕਰ।
ਸਿੱਧਾ ਕਰ ਲਓ।
ਮੇਰੇ ਵੱਲ ਦੇਖ, ਮੇਰੇ ਵੱਲ ਦੇਖ। ਅਮਾ, ਧੌਣ ਫੜੋ ਯਾਰ, ਉਹਦੀ ਧੌਣ ਨਹੀਂ ਫੜਦੇ।
ਲੈ ਅੱਖਾਂ ਇਹ ਸਪਰਿੰਗ ਇੱਧਰ ਨੂੰ ਕਾਹਤੋਂ ਨਿਕਲ ਬੰਨ ਹੋਇਆ ਵਾ?
ਹਾਂ, ਹੁਣ ਠੀਕ ਹੈ, ਹੁਣ ਠੀਕ ਹੈ।
ਹੁਣ ਠੀਕ ਆ। ਕਿੱਦਾਂ
ਬਸ ਆ,
ਉਹ ਜਿਹੜੇ ਨ- ਜਿਹੜੇ ਨਿੱਕੇ ਨਿੱਕੇ ਜਵਾਕ ਬੰਨੇ ਆਏ ਹਨਾ, ਉਹਦੇ ਉਹ ਲੱਕੜ ਦੇ ਬਣਾਏ ਹੋਏ ਅਮਨ, ਲੱਕੜ ਦਾ ਸਕੰਜਾ ਜਿਹਾ ਬਣਾਇਆ ਆ, ਉਹ ਗਲ ਜਿਹਾ ਇੱਥੇ ਧਰ ਲੈਂਦਾ ਤੇ ਉਹ ਜਵਾਕ ਇੱਥੇ ਮੇਰੀ ਮੰਮਾ ਕਹਿੰਦਾ, ਡੈਡੀ ਕਹਿੰਦਾ ਆਹ ਬੜਾ ਜਗਾੜੀ ਆ।
ਮੁੰਡੇ ਨੂੰ ਮਧੋਲਣ ਲੱਗਿਆ ਵਾ। ਹਾਂ ਹੈ ਹਾਂ
ਉਹ ਇੰਨੀ ਸੋਹਣੀ ਦਸਤਾਨਾ ਭੋਰਾ ਭੋਰਾ ਜਵਾਕਾਂ ਦੇ
ਹਾਂ, ਉਹ ਮੂਹਰੇ ਉਹਦੇ ਤੇ ਰੱਖਦੇ ਹੋਣੇ ਨਾ।
ਸਟੈਂਡ ਰੱਖ ਲਿਆ ਨਾ ਉਹਨੇ।
ਇਹ ਤਾਂ ਅਮਲੀਆਂ ਵਾਲੀ ਪੱਗ ਬੰਨਦੀ ਆ ਉੱਥੇ।
ਬਸ ਆ ਫੜੋ ਇੱਕ ਆ ਸੈੱਟ ਤਾਂ ਕਰਨ ਦਾ, ਇੱਥੇ ਫੜੋ ਪਹਿਲਾਂ। ਅਮਲੀ ਨਹੀਂ ਬਣਾਉਂਦੇ।
ਲੋਟ ਰਿਹਾ ਮੋਟੂ ਟਿੱਡੂ ਹੈ, ਸਿਰ ਹੀ ਵੱਡਾ ਵਾ ਵੇ, ਸਿਰ ਹੀ ਵੱਡਾ, ਸਿਰ ਹੀ ਵੱਡਾ ਵਾ
ਉਹ ਇੱਕ ਤਾਂ ਥੱਲੇ ਰੱਖਤੀ ਵੱਧ।
ਕੋਈ ਨਾ, ਫਿਰ ਵੀ ਛੋਟਾ ਕਰ ਦਾਂਗੇ।
ਟਿੱਡੂ ਜਿਹਦਾ। ਬੇਸ ਵੱਡੀ ਬਣਾਤੀ ਸੀ ਤੂੰ। ਦੋ ਬੰਦੇ ਤਾਂ ਪ- ਪੱਗ ਬੰਨਣ ਨੂੰ ਚਾਹੀਦਾ, ਇੱਕ ਸਿਰ ਫੜਨ ਨੂੰ ਚਾਹੀਦਾ।
ਤੋ ਸਾਰੇ ਜਣੇ ਹੁਣ ਚੱਲ ਗਏ ਨੇ ਘਰੋਂ ਘਰੀ ਤੇ ਸਾਡਾ ਜਸ਼ਨ ਵੀਰ ਆਇਆ ਹੋਇਆ ਵਾ, ਪਰਨੇ ਬੰਨ ਕੇ ਆ ਜਾਂ ਭਾਈ ਆਏ ਨੇ ਸਾਡੇ ਕੋਲ ਅੱਜ। ਆ ਬਿਮਾਰ ਆ ਗਾਇਸ।
ਇਹ ਬਿਮਾਰ ਹੀ ਰਹਿੰਦੀ ਆ।
ਉਹਦੇ ਕੋਈ ਪਤਾ ਨਹੀਂ, ਉਹਦਾ ਤਾਂ ਪਾਈ ਨਹੀਂ ਰਹਿੰਦਾ ਵਾ।
ਹਾਂ।
ਮੰਮਾ
ਫੋਨ ਦਰਦ ਕਰਦੀ।
ਲੈ।
ਪੈ ਜਾ ਉੱਥੇ ਪੁੱਤ। ਹਜੇ ਤਾਂ ਉਹ ਦੂਜਾ ਮੁੰਡਾ ਜਿਹੜਾ ਪਹਿਲਾਂ ਸੀਗੇ ਨਾਲ ਗਿਆ, ਜਿਹਦੀ
ਦੋਸਤ, ਗਾਇਸ, ਮੰਮਾ ਗੱਲ ਕਰ ਰਹੇ ਆ। ਠੀਕ ਹੈ,
ਬਾਹ ਵਾਲੇ ਕੋ ਪੜ ਲਿਆ, ਲਟਕ ਜਾ।
ਪਹਿਲਾਂ ਸੀ ਕਿਤੇ
ਹਾਂ, ਉੱਤੇ ਲਮਕਾ ਲਾ ਦੀ ਤੇ।
ਸੱਟ ਹੋ ਜਾਣੀ ਸਾਰੀ ਬਾਹ।
ਦੋਸਤੋ, ਮੈਂ ਚੱਲਾ ਸੀਗਾ ਮਾੜਾ ਜਿਹਾ ਬਾਹਰ, ਤਾਂ ਚਲੋ ਦੋਸਤੋ, ਆਪਾਂ ਚੱਲਦੇ, ਤੁਹਾਨੂੰ ਆ ਕੇ ਮਿਲਦੇ ਆ। ਤਾਂ ਦੋਸਤੋ, ਹੁਣ ਆਪਾਂ ਖਾਣ ਲੱਗੇ ਆ ਰੋਟੀ, ਹਜੇ ਵੈਸੇ ਬਣੀ ਨੀ ਗੀ। ਹਾਂ ਗਾਇਸ, ਸਾਡੇ ਘਰੇ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ।
ਉਹਨਾਂ ਤੋਂ ਖਾ ਲਾ ਹਜੇ।
ਮੈਂ ਜਦ ਵੀ ਵਲੌਗ ਚੱਕਦਾ ਨੌ ਬੰਦਾ ਹੀ ਹੁੰਦਾ। ਹੁਣ ਗਏ ਸਾਡਾ ਸੁਲਤਾਨ ਭਾ ਆ।
ਚੱਕਦਾ ਹੀ ਉਦੋਂ। ਤੂੰ ਚੱਕਦਾ ਹੀ ਉਦੋਂ। ਮੈਨੂੰ ਕੀ ਪਤਾ ਹੁਣ, ਮੈਨੂੰ ਪਤਾ ਹੋਊਗਾ।
ਤੁਸੀਂ ਅੱਜ ਦੇਖਿਆ ਮੈਂ ਹਰੇ ਮੈਂ ਜਦੋਂ ਵਲੌਗ ਸਟਾਰਟ ਕਰਦਾ।
ਤਿੰਨ ਦਿਨ ਹੋ ਗਏ ਮੈਂ ਵਲੌਗ ਨਹੀਂ ਐਡਿਟ ਕੀਤਾ ਗਾਇਸ, ਤੁਹਾਨੂੰ ਪਤਾ ਤਿੰਨ ਦਿਨ ਹੋ ਗਏ ਮੈਂ ਵਲੌਗ ਨਹੀਂ ਆਇਆ।
ਤੁਹਾਡੀ ਗਲਤੀ।
ਆਇਆ ਹੀ ਨਹੀਂ, ਬਣਾਇਆ ਹੀ ਨਹੀਂ ਕੁਛ। ਕਦੇ ਕਦੇ ਕਿ ਬਣਾ ਦਿੰਦਾ ਕਲਿੱਪ, ਚੱਕਦਾ ਕਿਤੋਂ ਬਣਾ ਦਿੰਦਾ, ਕਿਤੋਂ ਕਿਤੋਂ ਬਣਾ ਦਿੰਦਾ, ਕੋਈ ਟੁੱਟ ਜਾਂਦੀ ਹੈ, ਕੋਈ ਜੁੜ ਜਾਂਦੀ ਹੈ,
ਚੱਲ ਬੰਦ ਕਰ ਦੇ।
ਉਹ ਤੁਸੀਂ
ਇਹਨੂੰ
ਕਦੇ ਕੁਛ ਕਦੇ ਕੁਛ।
ਵਿੱਚ ਤੁਸੀਂ ਵਿੱਚੋਂ ਡਿਲੀਟ ਕਰ ਦਿੰਦੇ ਹੋ।
ਬਲੌਗ ਬਣਾਉਂਦਾ ਨਾ
ਐਵੇਂ ਡਿਲੀਟ ਕਰ ਦਿੰਦੇ ਆ।
ਸਾਰ ਜਿੰਨਾ
ਤੂੰ ਉਹਦੇ ਕਲੀਅਰ ਆਊਟ ਬਣਾਉਂਦਾ ਹੀ ਨਹੀਂ ਹੈ ਵੀ ਜਿੱਥੋਂ ਗੱਲ ਟੁੱਟ ਗਈ ਉੱਥੇ ਜੋੜਦਾ ਹੀ ਨਹੀਂ ਹੈ।
ਤੇਰੇ ਮੂੰਹ ਨਹੀਂ ਬਣਾਉਂਦਾ ਬਲੌਗ ਦਾ।
ਤਾਂ ਦੋਸਤੋ, ਜਿੱਥੋਂ ਹੁਣ ਮੈਂ ਗਿਆ ਸੀਗਾ, ਮਤਲਬ ਦੋਸਤੋ ਮੈਂ ਗਿਆ ਸੀ ਮਾਤਾ ਦੀ ਰੇਹੜੀ ਤੇ ਆਈਸਕ੍ਰੀਮਾਂ ਵੇਚਣ, ਪਰ ਪੈਸਾ ਉਹਨੇ ਮੈਨੂੰ ਕੋਈ ਨਹੀਂ ਦਿੱਤਾ।
ਪੈਸੇ ਤੈਨੂੰ ਤੂੰ ਕੀ ਭਾਲਦਾ ਵਾ?
ਪੈਸੇ ਮਿਲਣੇ ਚਾਹੀਦੇ ਹਨ ਉਹਨੇ ਮੈਨੂੰ ਰੇਹੜੀ ਤੇ।
ਸੌ ਦਾ ਨੇ ਆਪ ਕਮਾਏ ਹੁਣ।
ਨਾ ਨਾ, ਸੋਹਣੀ ਕਮਾਇਆ। ਹਾਂ ਮੈਂ ਆਪ ਹਾਂ
ਅੱਜ ਰੇੜੀ ਤੇ ਗਿਆ ਸੀਗਾ।
ਤੇ ਪੰਜਾਹ ਤੂੰ ਲਿਆਉਂਦਾ।
ਸੌ ਦੀਆਂ ਕੁਲਫੀਆਂ ਤਾਂ ਮੈਂ ਵੇਚ ਕੇ ਆਇਆ ਬਾਰੀ ਬਾਰੀ।
ਚਲ ਵਧੀਆ।
ਕੋਈ ਕੰਮ ਲੱਗ ਜਾ ਕੋਈ ਬਾਬਾ, ਕੰਮ ਲੱਗ ਜਾ ਕੋਈ।
ਤੂੰ ਮਾਂ ਤੋਂ ਨਹੀਂ ਕਹਿੰਦਾ ਰੇੜੀ ਦੇ ਕੁਲਫੀ ਵਾਲੇ।
ਹਾਂ ਦੇ ਦੋ, ਲੈ ਮਾੜਾ ਕੰਮ।
ਇਹ ਕਹੀ ਤੇ ਮੈਂ ਸੌ ਦੀ ਵੇਚ ਆਇਆ।
ਜਿੰਨਾ ਕੰਮ ਛੋਟਾ ਉਹਨਾਂ ਜ਼ਿਆਦਾ ਵਧੀਆ ਵਾ ਰੇਹੜੀਆਂ ਵਾਲਾ ਕੰਮ।
ਬਸ ਇਹ ਕੁਲਫੀ ਦਾ ਕੰਮ ਇਹਦਾ ਵੈਸੇ ਵੀ ਜ਼ਿਆਦਾ ਚੱਲਦਾ ਵਾ।
ਹੂੰ, ਈਸ਼ਰ ਨਗਰ ਲਾਉਣ ਲੱਗ ਜਾਣੀ।
ਚੱਲਦੀ ਇੱਕ ਰੇੜੀ ਲੈ ਕੇ ਦੋਵੇਂ ਭਰਾ, ਦੋਵਾਂ ਭਰਾਵਾਂ ਦੀ ਕੁਲਫੀ।
ਤੇ ਤੈਨੂੰ ਦੇ ਦੇਣਗੇ, ਤੈਨੂੰ ਦੇ ਦੇਣਗੇ, ਮੈਨੂੰ ਨਹੀਂ ਦੇਣੀ ਕਿਉਂਕਿ ਮੈਂ ਛੋਟਾ ਹਾਂ ਨਾ।
ਕੀ ਮੈਂ ਆਪਣੀ ਰੇੜੀ ਪਾਉਂਗਾ, ਮੈਂ ਉਹਨਾਂ ਦੀ ਲੈ ਕੇ ਆਉਂਗਾ।
ਰੇੜੀ ਰੇੜੀ ਪਾ।
ਮੈਂ ਰੇੜੀ ਦਾ ਕਿਰਾਇਆ ਉਹਨਾਂ ਨੂੰ, ਰੇੜੀ ਦਾ ਕਿਰਾਇਆ ਜਾਣਾ ਹੁੰਦਾ ਵਾ, ਬਾਕੀ ਆਪਣਾ ਹੈ।
ਹਾਂ, ਏਦਾਂ ਕੰਮ ਚੱਲਦਾ ਲੋਕੀ।
ਆਓ ਕਿਆ ਜਿਹੜਾ ਮਾਲ ਪਾ ਕੇ ਦੇਣਾ ਉਹਦਾ ਕੌਣ ਦਊਗਾ?
ਜਾਂ ਉਹੀ ਦੱਸੋ ਨਾ ਕਿਹੜਾ ਰੇੜੀ ਦਾ ਕਿਰਾਇਆ ਜਿਹੜਾ ਮਾਲ ਆ ਉਹ।
ਓਏ ਮਤਲਬ ਸੱਤਰ ਪਰਸੈਂਟ।
ਤੈਨੂੰ ਦਿਹਾੜੀ ਦੇਣਗੇ, ਬਾਕਾ ਬਾਕੀ ਪੈਸੇ ਉਹਨਾਂ ਦੇ।
ਹਾਂ
ਹੂੰ, ਦਿਹਾੜੀ ਨਹੀਂ ਦਿੰਦੇ ਆ। ਨਹੀਂ ਯਾਰ, ਦਿਹਾੜੀ ਵਾਲਾ ਕੰਮ ਨਹੀਂ ਕਰਦਾ।
ਯਾਰ, ਦਿਹਾੜੀ ਨਹੀਂ, ਦਿਹਾੜੀ ਨਹੀਂ ਜਿੰਨੇ
ਤੇ ਦਿਹਾੜੀ ਤਾਂ ਅੱਗੇ ਦਿਹਾੜੀ ਤਾਂ ਜਿਹੜਾ ਬੰਦਾ ਸਰਕਾਰੀ ਨੌਕਰੀ ਕਰਦਾ ਉਹਦੀ ਵੀ ਦਿਹਾੜੀ ਪੈਂਦੀ ਹੈ।
ਚਲੋ ਐ ਹੁੰਦਾ ਨਾ ਬੱਜੀ ਤਨਖਾਹ ਵਾ,
ਨਹੀਂ
ਵੱਜੀ ਤਨਖਾਹ ਨਾਲੋਂ ਡੇਲੀ ਵਾਲੇ ਵਧੀਆ ਨੇ।
ਖਰਚੇ ਜਾਂਦੇ ਆ,
ਰੋਜ਼ ਲਓ ਤੇ ਤਾਜ਼ੇ ਖਾਓ, ਕਮਾਓ ਬਸ।
ਖਰਚੇ ਜਾਂਦੇ ਆ, ਜੁੜਦੇ ਨਹੀਂ।
ਸਵੇਰ ਨੂੰ ਨਵੇਂ ਲਓ, ਤਾਜ਼ੇ ਪੈਸੇ ਖਾਣ 'ਚ ਪਤਾ ਕਿੰਨਾ ਸਵਾਦ ਆਉਂਦਾ ਵਾ।
ਵੀ ਉਧਰੋਂ ਆ ਮੇਰਾ ਦੇਖਾ ਕਿੰਨੇ ਪੱਚੀ ਆ, ਦੇਖੀ ਗੁੱਲਕ ਚ ਕਿੰਨੇ ਗਏ, ਪੱਚੀ ਹੋ ਗਏ ਬਾਈ, ਇੱਕ ਬਰਗਰ ਲਾ ਦੇ ਲੈ, ਤਾਜੇ ਤਾਜੇ ਖਾ ਲੈ।
ਨਾ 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 ਨਾ, ਨਹੀਂ ਨਹੀਂ, ਜਦੋਂ ਇਕੱਠੇ ਹੱਥ ਜਾਂਦੇ ਨਾ ਫਿਰ ਪਤਾ ਲੱਗਦਾ ਬਾਬੇ ਆਪਾਂ ਇਹ ਮਿਹਨਤ ਕੀਤੀ ਆ। ਜੋ ਰੋਜ਼ ਰੋਜ਼ ਆਣਾ ਸਵਾਦ ਜਿਹਾ ਨਹੀਂ ਮਿਲਦਾ ਉਹ ਕੰਮ ਦਾ।
ਹੂੰ ਤੈਨੂੰ ਕੀ ਪਤਾ।
ਮੈਨੂੰ ਤਾਂ ਰੋਜ਼ ਰੋਜ਼ ਚਾਹੀਦਾ ਵੀ ਰੋਜ਼, ਹਾਏ ਇੰਨੇ ਪੈਸੇ ਆ ਗਏ ਭਰਾਵਾ।
ਠੀਕ।
ਮੰਮਾ ਜਸ਼ਨ ਵੀਰੇ, ਜੇ ਤੂੰ ਵਲੋਗ ਦੇਖਦਾ ਪਿਆ ਨਾ, ਮੇਰਾ ਧਿਆਨ ਵੀ ਹੁਣ ਗਿਆ ਵਾ। ਜਸ਼ਨ ਕਰਦਾ ਕਹੀ ਜਾਂਦਾ ਕੁਝ ਖਾਣ ਨੂੰ ਪਿਆ, ਕੁਝ ਖਾਣ ਨੂੰ ਪਿਆ। ਇੱਥੇ ਖੜਾ ਹੋਇਆ ਤੁਹਾਡੀ ਜਗ੍ਹਾ ਤੇ, ਕਹਿੰਦਾ ਕੁਝ ਖਾਣ ਨੂੰ ਪਿਆ। ਉੱਥੋਂ ਨੇ ਸਾਰੇ ਕਿਤੇ ਹੱਥ ਪੱਲਾ ਮਾਰ ਲਿਆ, ਉਹਨੂੰ ਕੁਛ ਨਹੀਂ ਲੱਭਾ।
ਲੱਡੂ ਦੇ ਦਿੰਦਾ।
ਸ਼ੁਕਰ ਉਹਨੂੰ ਉਹ ਨਹੀਂ ਦਿਖਿਆ ਉਹ ਪਕੌੜੀਆਂ ਦਾ ਪੈਕਟ। ਜਸ਼ਨ ਵੀਰੇ ਸੌਰੀ, ਹੁਣ ਮੰਮੀ ਜਗ੍ਹਾ ਚੇਂਜ ਕਰ ਦਿਓ।
ਲੈ ਗਿਆ ਤੂੰ ਜਗ੍ਹਾ ਤੇ ਜਿੰਦਾ ਨੂੰ ਤੂੰ ਹੁਣ ਦੁਬਾਰੇ ਆਉਣਾ ਨਹੀਂ, ਅਸੀਂ ਖਾ ਕੇ ਪਕਾ ਦੇਣਾ।
ਜਸ਼ਨ ਨੇ ਕੀ ਕਰੇ? ਹਮ ਤੁਹਾਨੂੰ ਪਤਾ ਇੱਕ ਆਂਟੀ ਆਏ ਸੀ ਮੇਰੇ ਕੋਲ ਅੱਜ ਬਾਹਰ ਖੜੇ ਜਦੋਂ ਪਏ ਆ।
ਹਾਂ, ਕਹਿੰਦੇ ਸੀ YouTube ਤੇ ਬਲੌਗ ਬਣ ਲਿਆ, ਕਹਿੰਦੀ ਜਾਂ Facebook ਤੇ ਚੈਨਲ ਬਣ ਸਕਦਾ ਉਦਾਂ?
ਹਾਂ,
ਇਹ ਕਹਿੰਦਾ ਹਾਂਜੀ ਹਾਂਜੀ। ਤੂੰ ਕਿਹਦੇ ਨਾਲ ਗੱਲ ਕਰਦੇ ਹੋ?
ਮੈਂ ਕਿਹਾ ਆਂਟੀ ਮੈਨੂੰ ਇੰਨਾ ਨਹੀਂ ਪਤਾ, ਮੰਮਾ ਨੂੰ ਪਤਾ। ਆਨੀ ਆ ਮੈਂ ਚੱਲ।
ਜਿਹੜੀ ਆਂਟੀ ਕੌਣ ਸੀਗੀ?
ਪਤਾ ਨਹੀਂ, ਮੈਂ ਜਾਣਦਾ ਨਹੀਂ
ਆਂਟੀ ਆਂਟੀ ਸੀਗੀ
ਕੋਈ ਗੱਲ ਨਹੀਂ ਆਂਟੀ। ਅੱਜ ਆਂਟੀ ਦਾ ਫੋਨ ਆਇਆ ਸੀਗਾ ਰਣਜੀਤ ਐਵਨਿਊ ਵਾਲੀ ਦਾ, ਕੁਛ ਕਰ ਲੋ, ਵੀਡੀਓ ਬਣਾ ਲਓ।
ਕਿਹੜੇ। ਹਾਂ,
ਮੈਂ ਕਿਹਾ ਲਿਖੀਆਂ ਪਈਆਂ ਨੇ।
ਜਿੱਥੇ ਆਪਾਂ ਗਏ ਸੀਗੇ
ਹਾਂ, ਮੈਂ ਕਿਹਾ ਲਿਖੀਆਂ ਪਈਆਂ ਨੇ, ਬਸ ਆਪਾਂ ਹੁਣ ਠਾ ਠਾ ਪਾਉਣੀਆਂ ਨੇ ਵੀਡੀਓ, ਬਣਾਉਣੀਆਂ ਹੀ ਆ।
ਉੱਥੇ ਹੀ ਆਂਟੀ ਉਹ ਹੈਗੀ ਉੱਥੇ।
ਆਂਟੀ ਦਾ ਬਿਜ਼ਨਸ ਬਹੁਤ ਘੈਂਟ ਚੱਲਦਾ।
ਕਿਹੜਾ?
ਦੋਸਤੋ, ਬੰਦਾ ਬਿਜ਼ਨਸ ਮਾਈਂਡ ਹੋਣਾ ਚਾਹੀਦਾ, ਪੈਸਾ ਤਾਂ ਬੰਦਾ ਘਰੋਂ ਵੀ ਬਣਾ ਲੈਂਦਾ।
ਘਰੋਂ ਕਿੱਦਾਂ ਬਣਾਉਣਾ?
ਲੋ ਆਂਟੀ ਬਣਾਉਂਦੇ ਨਹੀਂ ਘਰੋਂ ਪੈਸਾ?
ਇੱਕ ਘਰ ਸਸਤਾ ਵੇਚ ਕੇ, ਮਤਲਬ ਕਿ ਇੱਕ ਸਸਤਾ ਘਰ ਬਣਾ ਕੇ ਉਹਨੂੰ ਮਹਿੰਗਾ ਵੇਚ ਕੇ, ਇੱਕ ਮਹਿੰਗਾ ਘਰ ਪਾ ਕੇ ਉਹਨੂੰ ਹੋਰ ਮਹਿੰਗਾ ਵੇਚ ਦਿੰਦੇ ਆ।
ਉਹ ਮਹਿੰਗਾਈ ਵੱਧ ਜਾਂਦੀ ਆ, ਉਹਨਾਂ ਨੂੰ ਆਪ ਵੀ ਫਿਰ ਮਹਿੰਗਾ ਹੀ ਪੈਂਦਾ ਵਾ। ਹਾਂ।
ਜੋ ਵੀ ਆ।
ਇਹਨੂੰ ਐਂ ਪ੍ਰੋਫਿਟ ਹੁੰਦਾ ਹੋਊਗਾ।
ਹੁੰਦਾ ਤਾਂ ਕੁਛ ਤਾਂ ਹੁੰਦਾ ਹੋਊਗਾ।
ਲੱਖ ਤੋਂ ਤਾਂ ਹੁੰਦਾ ਹੋਣਾ, ਹੋਰ ਕਿੰਨੇ ਦਾ?
ਤਾਂ ਦੋਸਤਾਂ ਨਾਲ ਬੜਾ ਜ਼ਿਆਦਾ ਹੁਣ ਗੱਲਾਂ ਸੀਕ੍ਰੇਟ ਹੋਣ ਲੱਗੀਆਂ, ਤੁਹਾਨੂੰ ਬਾਅਦ ਚੋਂ ਮਿਲਦੇ ਆਪਾਂ ਰੋਟੀ ਖਾ ਲਈਏ।